ਬਹੁਤ ਸਾਰੇ ਵੀਰ ਪੁੱਛ ਰਹੇ ਪੈਕਸਾਲੋਨ ਵੀ ਆਪਣੇ ਕੋਲੇ ਅਵੇਲੇਬਲ ਹੈ ਜਾਂ ਨਹੀਂ ਹੈਗੀ। ਪੈਕਸਾਲੋਨ ਆਪਣੀ ਦੁਕਾਨ ਤੇ ਬਿਲਕੁਲ ਹੈਗੀ ਹੈ, ਤੁਸੀਂ ਲਿਜਾ ਸਕਦੇ ਹੋ। ਤੇ ਜਿਹੜੇ ਡੋਜ਼ ਪੋਦੀ ਡੋਜ਼ 94 ਗ੍ਰਾਮ ਇਹਦੀ ਏਕੜ ਦੀ ਰਹਿਣ ਵਾਲੀ ਹੈ ਤੇ ਰੇਟ ਇਹਦੇ ਬਹੁਤ ਪਿਆਰੇ ਰਹਿਣ ਵਾਲੇ ਆ। ਜਿਹੜਾ ਕਿਸਾਨ ਭਰਾ ਖਰੀਦਣਾ ਚਾਹੁੰਦਾ ਖਰੀਦ ਸਕਦਾ, ਕਿਉਂਕਿ ਜਿੱਥੇ ਪਰ ਇੱਕ ਚੀਜ਼ ਜ਼ਰੂਰ ਰੱਖਿਓ, ਜਿੱਥੇ ਤੁਹਾਡਾ ਮੌਸਮ ਦੀ ਗੱਲ ਆ ਗਈ ਤਾਂ ਇਹ ਧਿਆਨ ਰੱਖਿਓ ਕਿ ਪ੍ਰੋਡਕਟ ਮਹਿੰਗਾ ਹੈ, ਕਿਤੇ ਇਹ ਨਾ ਹੋਵੇ ਤੁਸੀਂ ਬਾਰਿਸ਼ ਦੇ ਵਿੱਚ ਕਰਕੇ ਬਹਿ ਜਾਓ ਤੇ ਤੁਹਾਡੇ ਪੈਸੇ ਲੱਗੇ ਨੁਕਸਾਨ ਹੋ ਜੇ, ਉੱਥੇ ਕੰਮ ਨਾ ਹੋ ਜੇ। ਤੇ ਜੇ ਮੌਸਮ ਸਹੀ ਰਿਹਾ ਤੁਸੀਂ ਫੇਰ ਕਰ ਲਿਓ, ਫੇਰ ਕੋਈ ਚੱਕਰ ਨਹੀਂ, ਫੇਰ ਕੰਮ ਦਾ ਸਵਾਦ ਆ ਜਾਊਗਾ। ਬਸ ਇਹ ਹੈ ਕਿ ਅਸੀਂ ਤਾਂ ਕਰਕੇ ਇਹ ਗੱਲ ਬੋਲ ਰਹੇ ਹਾਂ ਕਿ ਸਾਨੂੰ ਤੁਹਾਡਾ ਫਿਕਰ ਰਹਿੰਦਾ, ਕਿਉਂਕਿ ਸਾਡਾ ਇੱਕ ਵੀ ਲੱਗਿਆ ਹੋਇਆ ਪੈਸਾ ਬੇਅਰਥ ਨਾ ਜਾਵੇ, ਸਾਡਾ ਜਿਹੜਾ ਪੈਸਾ ਲੱਗਿਆ ਉਹ ਸਹੀ ਕੰਮ ਕਰੇ। ਬਸ ਇਹ ਧਿਆਨ ਰੱਖਿਓ, ਬਾਰਿਸ਼ ਦਾ ਸਿਸਟਮ ਦੇਖ ਲਿਓ। ਜੇ ਓਨਾ ਚਿਰ ਬਾਰਿਸ਼ ਹੈ ਤੁਸੀਂ ਕੋਈ ਗੱਲ ਨਹੀਂ, ਜੇ ਓਨਾ ਚਿਰ ਹੌਪਰ ਤੇਲਾ ਆਉਂਦਾ ਸਸਤੇ ਪਾ ਕੇ ਇੱਕ ਵਾਰੀ ਡੰਗ ਲਾ ਲਓ, ਤੇ ਜਦੋਂ ਮੌਸਮ ਸਾਫ਼ ਹੋ ਗਿਆ ਫਿਰ ਬੇਸ਼ੱਕ ਇਹ ਸਪਰੇਅ ਤੁਸੀਂ ਕਰ ਦਿਓ। ਧੰਨਵਾਦ, ਵੀਡੀਓ ਸ਼ੇਅਰ ਕਰਿਓ ਤੇ ਬਹੁਤ ਵਧੀਆ ਭਾਅ ਤੇ ਲੈਣ ਵਾਸਤੇ ਤੁਸੀਂ ਆਪਣਾ ਗੱਲਬਾਤ ਕਰ ਸਕਦੇ ਹੋ। ਤੁਸੀਂ ਆਉਣਾ ਕਿੱਥੇ ਹੈ? ਕੈਸ਼ ਕਾਊਂਟਰ ਖਿਆਲੇ ਵਾਲਿਆਂ ਦਾ, ਪੰਜਾਬ ਪੈਸਟੀਸਾਈਡ ਸਟੋਰ, ਵੱਡੀਆਂ ਕੈਂਚੀਆਂ, ਨੇੜੇ ਸਰਦਾਰ ਇੰਡਸਟਰੀ ਚੌਂਕ, ਮਾਨਸਾ ਕੈਂਚੀਆਂ, ਤੇ ਜਿਹਨੂੰ ਖਿਆਲਾ ਕੈਂਚੀ ਵੀ ਕਹਿੰਦੇ। ਸੋ ਧੰਨਵਾਦ, ਵੀਡੀਓ ਸ਼ੇਅਰ ਕਰਿਓ ਤੇ ਚੈਨਲ ਆਪਣਾ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਘੈਂਟ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ।